ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ ਪੰਜਾਬ।
ਚੜ੍ਹਦੀ ਕਲਾ ਪੰਜਾਬ।
ਤੇ ਜੀ ਤੁਹਾਡੇ ਵਾਸਤੇ ਗੁੱਡ ਨਿਊਜ਼ ਹੈ, ਮਾਸ਼ਾਅੱਲਾ ਜੀ ਅਕਸਾ ਦਾ ਉਮਰਾ ਮੁਕੰਮਲ ਹੋ ਗਿਆ ਹੈ ਤੇ ਅਕਸਾ ਅੱਜ ਦੀ ਫਲਾਈਟ ਤੋਂ ਪਾਕਿਸਤਾਨ ਆ ਗਈ ਹੈ ਤੇ ਇਨਸ਼ਾਅੱਲਾ ਹੁਣ ਕੁਝ ਦਿਨਾਂ ਤੱਕ ਉਹ ਆਪਣੇ ਘਰ ਵਾਪਸ ਆ ਜਾਏਗੀ ਤੇ ਇਨਸ਼ਾਅੱਲਾ ਸਾਨੂੰ ਜੁਆਇਨ ਕਰੇਗੀ।
ਹੂੰ ਬਿਲਕੁਲ, ਮਾਸ਼ਾਅੱਲਾ। ਆ ਗਈ ਹੈ, ਹਾਂਜੀ। ਬਿਲਕੁਲ।
ਸਾਡੀ ਦੁਆ ਹੈ।
ਦਰਅਸਲ ਆਪਣੇ ਮੇਕੇ ਹੈ ਨਾ ਸਾਹੀਵਾਲ, ਦੱਸ ਦਈਏ।
ਉਹ ਆਪਣੇ ਮੇਕੇ ਆਈ ਹੋਈ ਹੈ ਤੇ ਇਨਸ਼ਾਅੱਲਾ ਉਹ ਜਲਦੀ ਤੋਂ ਜਲਦੀ ਇੱਥੇ ਸਾਨੂੰ
ਹੂੰ ਜੁਆਇਨ ਕਰ ਲੇਗੀ, ਹਾਂਜੀ। ਤੇ ਅੱਜ ਜਿਹੜੀ ਸਾਡੇ ਕੋਲ ਵੀਡੀਓ ਆ, ਉਹ ਵੀਡੀਓ ਆ ਜਨਾਬ ਸਾਡੇ ਕੋਲ ਲੰਡਨ ਦੇ ਅਸੀਂ ਇੱਕ ਗੁਰਦੁਆਰੇ ਨੂੰ ਵੇਖਾਂਗੇ, ਸਾਊਥ ਹਾਲ ਦਾ ਗੁਰਦੁਆਰਾ ਹੈ।
ਉਹ ਹਮ
ਔਰ ਤੁਹਾਨੂੰ ਪਤਾ ਹੈ ਕਿ ਮਿੰਨੀ ਪੰਜਾਬ ਵੀ ਕਿਹਾ ਜਾਂਦਾ ਸਾਊਥ ਹਾਲ ਨੂੰ ਨਾ ਲੰਡਨ 'ਚ।
ਹਾਂ
ਜਿਵੇਂ ਕੈਨੇਡਾ ਦਾ ਕੈਨੇਡਾ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ, ਐਵੇਂ ਹੀ ਲੰਡਨ ਦੇ ਜਿਹੜਾ ਸਾਊਥ ਹਾਲ ਏਰੀਆ ਵਾ, ਉਹਨੂੰ ਕਹਿੰਦੇ ਆ ਜੀ ਮਿੰਨੀ ਪੰਜਾਬ।
ਹਮ, ਹਾਂ, ਮਿਨੀ ਪੰਜਾਬ, ਹਾਂਜੀ।
ਅੱਛਾ, ਮੇਰੀ ਭਾਂਜੀ ਵੀ ਜਿਹੜੀ ਹੈ ਨਾ, ਉਹ ਸਾਊਥ ਹਾਲ ਹੀ ਰਹਿੰਦੀ ਹੈ।
ਸਾਊਥ ਹਾਲ ਚ ਰਹਿੰਦੀ ਹੈ, ਅੱਛਾ।
ਹੂੰ ਤੇ ਵੀਡੀਓ ਵੇਖਦੇ ਆ, ਫਿਰ ਵੀਡੀਓ ਸਟਾਰਟ ਕਰਦੇ ਆ। ਸਾਡੇ ਨਾਲ
ਜੁੜੇ ਰਹੋ, ਬਣੇ ਰਹੋ,
ਸਵਾਗਤ ਹੈ ਇੱਕ ਹੋਰ
ਜੁੜੇ ਰਹੋ।
ਸਾਡੀ ਵੀਡੀਓ ਦੇਖੋ।
ਵੀਡੀਓ ਦੇ ਵਿੱਚ। ਆਪਾਂ ਫਾਸਟ ਟ੍ਰੇਨ ਲੈ ਕੇ ਪਹੁੰਚ ਗਏ ਆ ਸਾਊਥ ਹਾਲ।
ਓ ਸਾਊਥ ਹਾਲ।
ਹਾਂ
ਪੰਜਾਬੀਆਂ ਦਾ ਗੜ੍ਹ ਹੈ ਲੰਡਨ ਦੇ ਵਿੱਚ। ਵੈਸੇ ਇੰਗਲਿਸ਼ ਦੇ ਵਿੱਚ ਸਾਰੇ ਓ ਹੋ ਹੋ
ਹਾਂ, ਪੰਜਾਬੀਆਂ ਦਾ ਗੜ੍ਹ।
ਆ ਇੰਨੀ ਤੇਜ਼ ਜਾਂਦੀਆਂ ਇਹ। ਪੰਜਾਬੀ ਦੇ ਵਿੱਚ ਬੋਰਡ ਲਿਖ ਕੇ ਲਾਏ ਆ, ਜਿੰਨੇ ਸਟੇਸ਼ਨ ਤੇ ਬੋਰਡ ਸੀ ਸਾਰੇ ਪੰਜਾਬੀ ਦੇ ਵਿੱਚ ਲੱਗੇ ਆ।
ਹੂੰ, ਸਾਊਥ ਹਾਲ।
ਆ ਮੇਰੇ ਮਗਰ ਖੜੀ ਆ ਟ੍ਰੇਨ, ਇਹਦੇ ਤੇ ਆਏ ਸੀ।
ਹੂੰ,
ਬਹੁਤ ਫਾਸਟ ਲੰਘਦੀਆਂ ਟ੍ਰੇਨਾਂ ਇੱਥੋਂ। ਬਾਹਰ ਨਿਕਲ ਕੇ ਦੇਖਦੇ ਆ ਇਹ ਪੂਰਾ ਇਲਾਕਾ ਕਿਹੋ ਜਿਹਾ। ਦੋ ਗੁਰਦੁਆਰਾ ਸਾਹਿਬ ਆ, ਆਪਾਂ ਦੋਨਾਂ 'ਚ ਹੀ ਜਾਣਾ, ਪ੍ਰਸ਼ਾਦਾ ਵੀ ਛਕਣਾ।
ਹੂੰ
ਉਸ ਤੋਂ ਬਿਨਾਂ ਪੰਜਾਬੀਆਂ ਦੀਆਂ ਦੁਕਾਨਾਂ, ਪੰਜਾਬੀ ਕਲਚਰ, ਇੱਧਰ ਪੰਜਾਬੀ ਬੈਂਕਾਂ ਵੀ ਆ। ਪੂਰੇ ਰੋਡ ਤੇ ਗੇੜਾ ਦਿੰਦੇ ਆ ਆਪਾਂ, ਪੂਰੀ ਡਿਟੇਲ ਨਾਲ ਦੇਖਦੇ ਆ ਸਾਊਥ ਹਾਲ।
ਇਹ ਪੰਜਾਬੀਆਂ 'ਚ ਲਿਖੀ ਆ ਇਸ
ਹਾਂ,
ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ।
ਬਹੁਤ ਤੇਜ਼ ਟ੍ਰੇਨ ਲੰਘ ਰਹੀ ਹੈ।
ਸਟੇਸ਼ਨ ਤੋਂ ਬਾਹਰ ਨਿਕਲਦੇ ਹੀ ਇੱਕ ਗੁਰਦੁਆਰਾ ਸਾਹਿਬ ਤਾਂ ਮੇਰੇ ਸਾਹਮਣੇ ਹੀ ਆ, ਤੁਹਾਨੂੰ ਦਿਖਦਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਾਊਥ ਹਾਲ। ਇੱਧਰ ਵੀ ਚੱਲਾਂਗੇ। ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਸ਼ੁਰੂ ਹੋ ਜਾਂਦਾ ਹੈ ਬਾਜ਼ਾਰ। ਅੱਗੇ ਤੱਕ ਜਾ ਕੇ ਆਉਣੇ ਆ, ਕਾਫੀ ਦੂਰ ਤੱਕ ਸਾਰਾ ਏਰੀਆ ਇਹ ਫੈਲਿਆ ਵਾ। ਇੱਧਰਲੀ ਸਾਈਡ ਸਾਰੀਆਂ ਪੰਜਾਬੀ ਦੁਕਾਨਾਂ, ਸ਼ਾਇਦ ਹਜੇ ਸਟੋਰ ਸਾਰੇ ਓਪਨ ਨਹੀਂ ਹੋਏ।
ਹੂੰ,
ਦੇਸ ਪ੍ਰਦੇਸ ਪੱਗ ਵਾਲਾ ਹੋ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਹੈ, ਕੋਲੇ ਜਾ ਕੇ ਦਿਖਾਣਾ।
ਉਹ ਦੇਸ ਪਰਦੇਸ ਪੱਗ ਵਾਲਾ।
ਇੱਧਰਲੀ ਸਾਈਡ ਬੜਾ ਫੇਮਸ ਰੈਸਟੋਰੈਂਟ ਗਲਾਸੀ ਜੰਕਸ਼ਨ ਹੈ ਇਹ।
ਪੰਜਾਬ
ਮੌਸਮ ਬਹੁਤ ਅੱਛਾ ਹੈ।
ਮੈਨੂੰ ਲੱਗਦਾ ਸ਼ਾਇਦ ਹੁਣ ਚੱਲਦਾ ਨਹੀਂ, ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਹੁਣ ਇਹ ਚੱਲਦਾ ਨਹੀਂ, ਇਹਦੇ ਥੱਲੇ ਹੁਣ ਹੋਰ ਰੈਸਟੋਰੈਂਟ ਬਣਿਆ।
ਫੇਮਸ
ਗਲਾਸੀ ਜੰਕਸ਼ਨ ਦੇ ਥੱਲੇ ਹੁਣ ਰੈਸਟੋਰੈਂਟ ਬਣਿਆ ਵਾ ਸਰਵਣਾ ਭਵਨ।
ਹੂੰ,
ਸਰਵਣਾ ਪੰਜਾਬੀ ਫੁੱਡ
ਪਹਿਲਾਂ ਗਲਾਸੀ ਜੰਕਸ਼ਨ ਇਹ ਕਾਫੀ ਮਸ਼ਹੂਰ ਸੀ ਆ, ਨਾਲ ਹੀ ਪੰਜਾਬ ਨੈਸ਼ਨਲ ਬੈਂਕ ਆ ਗਈ, ਇਹ ਵੀ ਬੰਦ ਪਈ ਆ ਸ਼ਾਇਦ।
ਉਹ ਪੰਜਾਬ ਨੈਸ਼ਨਲ ਬੈਂਕ।
ਛੁੱਟੀ ਆ ਅੱਜ, ਪਤਾ ਨਹੀਂ ਕੀ ਚੱਕਰ ਹੈ, ਸ਼ਾਇਦ ਜਾਂ ਲੇਟ ਖੁੱਲ੍ਹਦੀ ਹੈ, ਕਾਫੀ ਕੁਛ ਬੰਦ ਪਿਆ। ਹੁਣ ਤਾਂ ਬਾਰਾਂ ਵੱਜ ਗਏ, ਛੁੱਟੀ ਛੱਟੀ ਕੋਈ ਹੋਊ ਸ਼ੁੱਕਰਵਾਰ ਨੂੰ। ਬਾਕੀ ਕੁਛ ਇਹੋ ਜਿਹਾ ਮਾਹੌਲ ਆ। ਇੱਥੇ ਆ ਕੇ ਤਾਂ ਐਂ ਲੱਗਦਾ ਜਿਵੇਂ ਆਪਣੇ ਕਿਸੇ ਪੰਜਾਬੀ ਬਾਜ਼ਾਰ 'ਚ ਆ ਗਏ ਹੁੰਦੇ ਆ।
<laughs>
ਉਹ ਦੂਰ ਤੱਕ ਮੇਲਾ ਹੀ ਲੱਗਿਆ ਪਿਆ, ਸਾਰੇ ਸਾਰੇ ਗੇੜਾ ਦੇ ਕੇ ਆਉਣੇ ਆ ਹੌਲੀ।
ਸਾਰੇ ਪੰਜਾਬੀਆਂ।
ਉਦੋਂ ਪਹਿਲਾਂ ਸਬਜ਼ੀ ਦੀ ਮਾਰਕੀਟ ਆ, ਇੱਧਰ
ਹੂੰ,
ਅੱਛਾ,
ਸਬਜ਼ੀਆਂ ਪਈਆਂ।
ਪੰਜਾਬੀ 'ਚ ਵੀ ਲੱਗਿਆ ਬੋਰਡ, ਮੋਰ ਫੂਡਸ।
ਪੰਜਾਬੀ ਬੋਲਦੇ ਹੋਣਗੇ ਨਾ ਜਿਹੜਾ ਉੱਥੇ ਜਾ ਕੇ ਵੀਰੇ ਆ ਕਿਵੇਂ ਲਾਈ, ਆ ਕਿਵੇਂ ਲਾਈ, ਤੇ ਉੱਤੇ ਲਿਖਿਆ ਹੀ ਹੁੰਦਾ ਹੈ।
ਭਿੰਡੀਆਂ, ਕਰੇਲੇ, ਕੱਦੂ, ਕੁਛ ਮਰਜ਼ੀ ਲੈ ਲਓ, ਸਭ ਕੁਛ ਮਿਲਦਾ ਇੱਥੇ। ਉਦੋਂ ਬਿਨਾਂ ਬਾਕੀ ਹੋਰ ਕਮਿਊਨਿਟੀਆਂ ਵੀ ਮਿਲ ਜਾਂਦੀਆਂ, ਜਿਵੇਂ ਸਾਹਮਣੇ ਤੁਹਾਨੂੰ ਦਿਖਦਾ ਸੰਤਰੇ ਬੜੇ ਵੱਡੇ ਵੱਡੇ ਪਏ ਆ, ਦੋ ਪੌਂਡ ਦੇ ਕਿਲੋ।
ਹੂੰ, ਸੋਹਣੇ ਸੰਤਰੇ।
ਇੱਕ ਪੁਆਇੰਟ ਨੌਂ ਨੌਂ ਪਾਉਂਡ।
ਆਪਣੇ ਪੰਜਾਬ ਨਾਲ ਸੰਬੰਧਿਤ ਹਰ ਚੀਜ਼ ਮਿਲਦੀ ਹੈ ਇੱਥੇ, ਸਾਰੀਆਂ ਆਪਣੇ ਵਾਲੀਆਂ ਸਬਜ਼ੀਆਂ ਸੁਬਜ਼ੀਆਂ ਪਈਆਂ। ਉਦੋਂ ਬਿਨਾਂ ਇੰਡੀਅਨ ਰੈਸਟੋਰੈਂਟ, ਕੱਪੜੇ ਦੀਆਂ ਦੁਕਾਨਾਂ, ਟਰੈਵਲ ਏਜੰਟ ਬਹੁਤ ਸਾਰੇ ਇੱਥੇ ਬੈਠੇ ਆ।
ਕੁਲਚਾ।
ਆਹ ਕੱਪੜੇ ਦੇ ਥਾਨ ਪਏ ਆ, ਜਿਵੇਂ ਆਪਣੇ ਪਏ ਹੁੰਦੇ ਆ ਸੇਮ, ਹਜੇ ਖੁੱਲ ਰਹੀਆਂ ਦੁਕਾਨਾਂ। ਇੱਕ ਆ ਗਿਆ ਕੱਪੜਿਆਂ ਦਾ ਸ਼ੋਰੂਮ ਜਿਹਾ ਇੱਧਰ ਪੂਰੇ ਅੱਗੇ ਜਾ ਕੇ ਰਿਹਾਇਸ਼ੀ ਇਲਾਕਾ ਜਿਹਾ ਆ, ਨਾਲ ਹੀ ਰਿਹਾਇਸ਼ੀ ਇਲਾਕਾ ਆ ਜਾਂਦਾ, ਲੋਕਾਂ ਦੇ ਘਰ ਆ। ਸਾਹਮਣੇ ਵਾਲੇ ਘਰ ਤਾਂ ਕਾਫੀ ਪੁਰਾਣੇ ਬਣੇ ਲੱਗਦੇ ਆ, ਵਿੱਚ ਆ ਨਵੇਂ ਵੀ ਹੁੰਦੇ ਆ, ਪਰ ਡਿਜ਼ਾਈਨ ਤਕਰੀਬਨ ਇੱਕ ਤਰ੍ਹਾਂ ਦਾ ਤੇ ਛੋਟੇ ਛੋਟੇ ਘਰ ਆ ਇੱਥੇ ਸਾਰੇ।
ਇੱਕ ਤਰ੍ਹਾਂ ਦੇ ਹੁੰਦੇ ਨੇ।
ਆਹ ਤਾਰਾਂ ਦਾ ਡਿਜ਼ਾਈਨ ਬਣਾਇਆ ਦੇਖ ਲਓ, ਪਹਿਲਾਂ ਮੈਨੂੰ ਲੱਗਿਆ ਕਿ ਵੈਸੇ ਕੋਈ ਚੀਜ਼ ਬਣਾਈ ਹੈ ਡਿਜ਼ਾਈਨ ਵਾਲੀ, ਪਰ ਨਹੀਂ, ਇਕੱਲੇ ਇਕੱਲੇ ਘਰ ਨੂੰ ਜਾਂਦੀਆਂ ਤਾਰਾਂ।
ਵਾਹ, ਚਾਰੇ ਤੇ ਫਿਰ ਜਾ ਰਹੀਆਂ ਨਾ।
ਨਾ।
ਇੰਟਰ ਇੰਟਰਨੈਟ ਵਾਲੀਆਂ ਹੋਣਗੀਆਂ, ਫਾਈਬਰ ਕੇਬਲ ਲੱਗਦੀ ਆ। ਚਾ ਪੂਰਾ ਸਟਾਰ ਬਣਿਆ ਪਿਆ, ਚਾਰ ਚੁਫੇਰੇ ਜਾਂਦੀਆਂ ਸਾਰੇ ਘਰਾਂ ਨੂੰ। ਬਾਕੀ ਆ ਬਾਜ਼ਾਰ ਦੇਖ ਲਓ, ਲੱਗਦਾ ਕਿਸੇ ਪਾਸਿਓਂ ਬਾਹਰਲੇ ਦੇਸ਼ 'ਚ ਫਿਰਦੇ ਆ, ਜਮਾਂ ਹੀ ਆਪਣੇ ਵਾਲਾ ਮਾਹੌਲ ਆ।
ਹਿਮਾਲਿਆ।
ਦੁਕਾਨਾਂ ਦਕੂਨਾਂ ਦਾ ਸਟਾਈਲ ਵੀ ਉਵੇਂ ਹੀ ਆ ਸਾਰਾ।
ਹੂੰ।
ਜ਼ਿਆਦਾਤਰ ਆਪਣੇ ਪੰਜਾਬੀ ਜਾਂ ਪਾਕਿਸਤਾਨੀ ਸਾਰੇ ਉਹੀ ਆਪਣੇ ਲੋਕ ਇੱਥੇ ਦੇਖਣ ਨੂੰ ਮਿਲਦੇ ਆ। ਬਾਈ ਗੰਨੇ ਰੱਖੀ ਬੈਠਾ, ਗੰਨੇ ਦਾ ਜੂਸ ਬਣਾਉਂਦਾ, ਪਰ ਆਪ ਤਾਂ ਸੁੱਤਾ ਪਿਆ ਹਜੇ।
ਐਵੇਂ ਲੱਗਦਾ ਮੈਂ ਮਰੀ ਚ ਹੋਵੇ ਮਾਲ ਰੋਡ ਤੇ ਫਿਰਦਾ।
ਗੰਨੇ ਰੱਖੇ ਹੋਏ ਬਾਈ ਨੇ।
ਉਦੋਂ ਬਿਨਾਂ ਆਹ ਦੇਖ ਲਓ, ਕੱਪੜੇ ਦੇ ਸਟੋਰ, ਪਲਾਸਟਿਕ ਦਾ ਸਮਾਨ ਸਾਰਾ ਉਵੇਂ ਸੜਕਾਂ ਤੇ ਪਿਆ ਜਿਵੇਂ ਆਪਣੇ ਪਿਆ ਹੁੰਦਾ, ਫੱਟੀਆਂ, ਹੋਰ ਝਾੜੂ ਝੂੜੂ,
ਐਵੇਂ ਨਹੀਂ ਲੱਗਣ ਡਿਆ।
ਜਿਵੇਂ ਆਪਣੀਆਂ ਦੁਕਾਨਾਂ ਹੁੰਦੀਆਂ, ਸਾਡੀਆਂ
ਪੱਖੇ, ਪਲਾਸਟਿਕ ਦੇ ਕੰਮ,
ਹਾਂ,
ਦੁਕਾਨਾਂ ਤੇ ਵੀ ਇੰਝ ਹੀ ਪਿਆ ਹੁੰਦਾ।
ਬਿਲਕੁਲ ਸਮਾਨ ਵੀ ਆਪਣੇ ਵਾਲਾ ਤੇ ਦੁਕਾਨਾਂ ਦਾ ਡਿਜ਼ਾਈਨ ਵੀ ਸਾਰਾ ਆਪਣੇ ਵਾਲਾ।
ਹਾਂ, ਬਿਲਕੁਲ ਇੰਝ ਹੀ।
ਟੈਂਚੀ ਪਏ ਆ, ਪੱਖੇ ਪਏ ਆ ਵਿੱਚ, ਗਰਮੀ 'ਚ ਜੇ ਕਿਸੇ ਨੂੰ
ਲੱਗਣ ਹੀ ਨਹੀਂ ਡਿਆ ਵਾਕਈ ਯਾਰ, ਪੰਜਾਬ ਹੀ ਲੱਗਣ ਡਿਆ।
ਇੰਝ ਲੱਗਦਾ ਪੰਜਾਬ ਵਿੱਚ ਫਿਰਦੇ ਪਏ ਆ।
ਲੋੜ ਹੁੰਦੀ ਹੋਊ ਤਾਂ। ਬੈਗ ਬੂਗ ਪਏ ਆ, ਪੰਜ ਪਾਉਂਡ ਦੀਆਂ ਲੋਅਰਾਂ ਮਿਲੀ ਜਾਂਦੀਆਂ।
ਵਾਓ।
ਧਰਿਆ ਵੀ ਸੜਕ ਤੇ ਇਹਨਾਂ ਨੇ ਉਵੇਂ ਹੀ ਆ ਜਿਵੇਂ ਆਪਣੇ ਬਾਜ਼ਾਰ ਭਰੇ ਪਏ ਹੁੰਦੇ ਆ। ਸਾਹਮਣੇ ਤੁਹਾਨੂੰ ਦਿਖਦਾ ਜਲੇਬੀ ਜੰਕਸ਼ਨ, ਇਹ ਕਾਫੀ ਮਸ਼ਹੂਰ ਹੈ। ਟਰਾਈ ਕਰਦੇ ਆ ਚੱਲ ਕੇ, ਤੇ ਗੱਡੀਆਂ ਵਾਲੇ ਰੋਕਦੇ ਰੋਕਦੇ ਨੇ, ਲੱਤਾਂ 'ਚ ਵਾੜਦੇ ਆਉਂਦੇ ਆ।
ਜਲੇਬੀ ਕੁਝ ਲੱਗ ਗਈ।
ਆ ਬਾਈ ਦੀ ਮਾਰਕੀਟ ਆ ਕੱਪੜੇ ਦੀ, ਜਲੇਬੀ ਜੰਕਸ਼ਨ, ਕੜਕ ਚਾਏ ਤੇ ਨਾਲ ਹੀ ਸ਼ੇਰੇ ਪੰਜਾਬ ਕਲੋਥ ਹਾਊਸ ਹੈ।
ਕੜਕ।
ਜਲੇਬੀ ਜੰਕਸ਼ਨ ਬਹੁਤ ਮਸ਼ਹੂਰ ਸ਼ੌਪ ਹੈ, ਮੈਂ ਪਹਿਲਾਂ ਦੱਸ ਕੇ ਹਟਿਆ, ਪਰ ਜਲੇਬੀਆਂ ਟਰਾਈ ਕਰਨ ਅਸੀਂ ਗਏ ਸੀਗੇ, ਉਹ ਕਲੋਜ਼ ਆ ਕਹਿੰਦੇ, ਪ੍ਰੇ ਕਰਨ ਜਾ ਰਹੇ ਆ, ਫੇਰ ਖੁੱਲਣਗੇ ਸ਼ਾਮ ਨੂੰ। ਚੱਲ ਕੋਈ ਨਹੀਂ, ਇੰਨਾ ਟਾਈਮ ਤਾਂ ਹੈ ਨਹੀਂ ਕਿ ਆਪਾਂ ਸ਼ਾਮ ਤੱਕ ਰੁਕ ਕੇ। ਨਾਲ ਹੀ ਕੜਕ ਚਾਏ, ਉਸ ਤੋਂ ਬਾਅਦ ਸਰਦਾਰ ਜੀ ਦਾ ਸ਼ੇਰੇ ਪੰਜਾਬ ਕੱਪੜੇ ਦੀ ਦੁਕਾਨ ਹੈ, ਸ਼ਾਇਦ ਮੁਸਲਮ ਵੀਰ ਚਲਾ ਰਹੇ ਆ ਜਲੇਬੀ ਜੰਕਸ਼ਨ ਨੂੰ, ਇਸ ਕਰਕੇ ਉਹ ਪ੍ਰੇ ਕਰਨ ਜਾ ਰਹੇ ਆ, ਅੱਜ ਸ਼ੁੱਕਰਵਾਰ ਹੈ।
ਸ਼ੇਰੇ ਪੰਜਾਬ ਕੱਪੜਿਆਂ ਦੀ ਦੁਕਾਨ।
ਚਲੋ ਕੋਈ ਗੱਲ ਨਹੀਂ, ਮਨ ਤਾਂ ਬਹੁਤ ਸੀ ਕਿ ਜਲੇਬੀ ਟਰਾਈ ਕਰੀਏ ਇਹਨਾਂ ਦੀ, ਬੜਾ ਨੈੱਟ 'ਤੇ ਸੁਣਿਆ ਸੀ। ਚੱਲ ਕਦੇ ਫੇਰ ਸਹੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਆਹ ਜਿਵੇਂ ਸਾਡੇ ਮੋਗੇ ਦੇ ਵਿੱਚ ਬਾਗ ਗਲੀ ਨਹੀਂ ਤੰਗ ਜੀ,
ਹੂੰ,
ਲੈ
ਉਵੇਂ ਮਾਰਕੀਟ
ਜਿਊਲਰੀ ਵਾਲੀ ਸ਼ਾਪ ਸਮਝੀ।
ਉਹ ਬਈ।
ਬਣੀ ਵੀ ਹੈ। ਭੀੜੀਆਂ ਭੀੜੀਆਂ ਦੁਕਾਨਾਂ, ਆਰਟੀਫੀਸ਼ੀਅਲ ਜਵੈਲਰੀ
ਇੰਝ ਹੀ ਟੰਗੇ ਹੁੰਦੇ ਸਾਡੇ ਵੀ।
ਹਾਂ,
ਕਾਫੀ ਦੂਰ ਤੱਕ ਹੈ ਅੱਗੇ ਤੱਕ। ਉਦੋਂ ਬਿਨਾਂ ਸਲੂਨ ਸਲਾਨ ਬਣੇ ਆ ਦੋਨੇ ਪਾਸੇ ਆ ਕੱਪੜਿਆਂ ਵਾਲੀਆਂ।
ਯਾਰ ਜ਼ਰਾ ਨਹੀਂ ਲੱਗਣ ਡਿਆ।
ਟੇਲਰ ਬੈਠਾ ਹੈ।
ਕਿਸੇ ਪਾਸਿਓਂ ਨਹੀਂ ਲੱਗਦਾ ਵੀ ਇੱਥੇ ਆਪਾਂ ਇੰਗਲੈਂਡ 'ਚ ਫਿਰਦੇ ਹਾਂ। ਜੁੱਤੀਆਂ ਦੀਆਂ ਦੁਕਾਨਾਂ ਇਹੀ ਆ ਲੰਡਨ ਦੇ ਵਿੱਚ ਹਰ ਜਗ੍ਹਾ ਹੀ ਆਏ ਆ, ਕੰਧਾਂ 'ਚ ਫਿੱਟ ਕੀਤੇ ਹੁੰਦੇ ਆ।
ਇੰਜ ਹੀ ਸਾਡੇ ਵੀ ਖੁੱਸੇ ਜੁੱਤੀਆਂ ਟੰਗੀਆਂ ਹੋਈਆਂ ਸਾਰੀਆਂ।
ਤਿੰਨ ਚਾਰ ਆ, ਉਹ ਬਾਈ ਖੜਾ ਪੈਸੇ ਕਢਾਈ ਜਾਂਦਾ।
ਆ ਵੀ ਸਹੀ ਹੈ।
ਆਪਣੇ ਵਾਂਗੂ ਸਪੈਸ਼ਲ ਕਮਰੇ ਨਹੀਂ ਬਣਾਏ, ਕੰਧਾਂ ਦੀਆਂ 'ਚ ਹੀ ਫਿੱਟ ਕਰ ਦਿੰਦੇ ਆ। ਇੱਕ ਹੋਰ ਬੜਾ ਵੱਡਾ ਸਟੋਰ ਆ ਗਿਆ, ਨਾਲ ਨਾਲ ਸਾਰੇ ਰਿਹਾਇਸ਼ੀ ਇਲਾਕੇ ਆ ਜਾਂਦੇ ਆ।
ਹੂੰ ਆਪਣੇ ਸਪੈਸ਼ਲ ਕਮਰੇ 'ਚ ਬਣੇ ਆ।
ਰੋਡ ਤੋਂ ਜਦੋਂ ਹੀ ਸਾਈਡ ਤੇ ਹੁੰਦੇ ਆ ਤੇ ਉੱਪਰ ਇਸ ਤਰ੍ਹਾਂ ਦੇ ਸਟੋਰ, ਪੰਜਾਬੀ ਸਟੋਰ।
ਬਾਹਰ ਹੀ ਲੱਗੇ ਹੈਂਗਰ।
ਗੋਲ ਗੋਲ ਗੱਪੇ,
ਗੋਲ ਗੱਪਾ।
ਗੋਲ ਗੱਪੇ ਲਏ ਆ ਆਪਾਂ ਵੀਰੇ ਤੋਂ, ਵੀਡੀਓ ਦੇ ਵਿੱਚ ਉਹ ਆਉਣਾ ਨਹੀਂ ਚਾਹੁੰਦੇ। ਸਾਢੇ ਤਿੰਨ ਪਾਉਂਡ ਦੇ ਪਲੇਟ ਆ ਛੇ। ਕਿਵੇਂ ਆ ਗਗਨ, ਇੰਡੀਆ ਵਾਲਾ ਟੇਸਟ ਆ?
ਟੇਸਟੀ।
ਕਿਉਂ ਜ਼ਿਆਦਾ ਮਿਰਚ? ਬਾਕੀ ਗੋਲ ਗੱਪਿਆਂ ਤੋਂ ਇਲਾਵਾ ਹੋਰ ਕਈ ਆਈਟਮਾਂ ਮਿਲਦੀਆਂ ਇੱਥੇ,
ਮਿੱਠੇ ਵੀ ਹੁੰਦੇ ਆ।
ਕਸ਼ਮੀਰੀ
ਚਾਰ ਪੌਂਡ
ਰੇਟ ਤੁਸੀਂ ਸਕਰੀਨ ਤੇ
ਚਾय,
ਦੇ, ਚਾਰ ਢਾਈ ਪੌਂਡ ਦੀ।
ਦੇਖ ਲਓ।
ਮੋਮੋਜ਼।
ਇੱਧਰ ਘੁੰਮਣ ਦਾ ਸਵਾਦ ਹੀ ਵੱਖਰਾ ਆਉਂਦਾ, ਸਾਰੇ ਪੰਜਾਬੀ ਉੱਡ ਉੱਡ ਮਿਲਦੇ ਆ, ਖਾਸ ਕਰਕੇ ਜਿਹੜੇ ਪੁਰਾਣੇ ਇੱਥੇ ਰਹਿੰਦੇ ਆ। ਗੋਲ ਗੱਪੇ ਵੀ ਅਸੀਂ ਤਾਂ ਹੀ ਟਰਾਈ ਕੀਤੇ ਸੀਗੇ, ਦੇਖਦੇ ਆ ਕਿਵੇਂ ਦੀ ਬੋਲਬਾਣੀ ਇਹਨਾਂ ਦੀ।
ਸਾਊਥ ਹਾਲ 'ਚ ਇੱਕ ਜਗ੍ਹਾ ਵੀ ਹੈ ਜਿੱਥੇ ਜਾ ਕੇ ਮੋਸਟਲੀ ਲੋਕ ਬੈਠਣ ਵਿਆਹ ਜ਼ਨੈਰਾ ਪੈਂਦੀ ਹੁੰਦੀ ਹੈ ਨਾ।
ਠੀਕ ਸੀ, ਵਧੀਆ ਸੀ। ਇੰਡੀਆ ਵਾਲਾ ਟੇਸਟ ਇੰਡੀਆ ਤੋਂ ਬਾਹਰ ਤਾਂ ਨਹੀਂ ਮਿਲਦਾ, ਪਰ ਇਹ ਵੀ ਸਵਾਦ ਸੀਗੇ। ਸਾਢੇ ਤਿੰਨ ਪਾਉਂਡ ਦੇ ਛੇ, ਤਕਰੀਬਨ ਚਾਰ ਸੌ ਰੁਪਈਏ ਦੇ।
ਕਹਿੰਦੇ ਉੱਥੇ ਕਈ ਮਿਲ ਜਾਂਦੇ ਜਾਣ ਵਾਲੇ।
ਉਹ ਜਵੈਲਰਸ ਦੀ ਸ਼ਾਪ ਹੈ ਮੈਨੂੰ ਲੱਗਦਾ, ਜਵੈਲਰਸ
ਕੋਈ ਗੱਲ ਨਹੀਂ, ਟਰਾਈ ਕਰਨ ਵਾਸਤੇ ਖਾਧੇ ਸੀ ਆਪਾਂ। ਕਾਫੀ ਦੂਰ ਤੱਕ ਫੈਲਿਆ ਯਾਰ ਇਹ ਬਾਜ਼ਾਰ, ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਵਾਹਵਾ ਟਾਈਮ ਹੋ ਗਿਆ ਸਾਨੂੰ ਗੇੜਾ ਦਿੰਦਿਆਂ ਨੂੰ। ਪੰਜਾਬ ਦਾ ਕੋਈ ਸ਼ਹਿਰ ਲਾ ਲਓ, ਮੋਗਾ, ਲੁਧਿਆਣਾ, ਉਵੇਂ ਹੀ ਲੱਗਦਾ ਜਮਾਂ। ਹਰ ਚੀਜ਼ ਮਿਲਦੀ ਹੈ, ਜਿਹੜੀ ਮਰਜ਼ੀ ਚੀਜ਼ ਲੈ ਲਓ, ਪਲਾਸਟਿਕ ਦੇ ਭਾਂਡਿਆਂ ਤੋਂ ਲੈ ਕੇ ਕੱਪੜੇ ਤੱਕ, ਗੋਲ ਗੱਪੇ, ਰੈਸਟੋਰੈਂਟ, ਸਾਰਾ ਕੁਛ ਪਿਆ ਇੱਥੇ।
ਨਾ।
ਜਲੇਬੀ, ਚਾਹ।
ਇੰਡੀਅਨ ਰੈਸਟੋਰੈਂਟ, ਕੁਲਫੀਆਂ, ਹੋਰ ਇੱਧਰ ਬਾਈ ਡਰਾਈ ਫਰੂਟ ਦੀ ਦੁਕਾਨ ਲਾਈ ਬੈਠਾ ਨਾਲ।
ਹੂੰ, ਸਾਡੇ ਵੀ ਡਰਾਈ
ਜਵੈਲਰੀ ਜੁਵਲਰੀ ਦੀ ਵੀ ਕਾਫੀ ਵੱਡੀਆਂ
ਦੇਖੀ ਵੇਖੀ
ਫਰੂਟ ਇੰਜ ਹੀ ਲੱਭਦਾ।
ਮਾਰਕੀਟ ਆ।
ਬਾਹਰ ਹੀ ਰੱਖ ਕੇ ਤੇ ਬਸ ਮਾ ਜ਼ਰਾ ਨਹੀਂ ਲੱਗਦਾ।
ਸਮੋਸੇ ਪਏ ਆ, ਗੱਚਕ ਪਈ ਆ ਇੱਧਰ। ਸਾਹਮਣੇ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਬਾਜ਼ਾਰ ਦਾ ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ। ਆਪਾਂ ਥੋੜ੍ਹਾ ਬਹੁਤਾ ਹੋਰ ਗੇੜਾ ਦਿੰਦੇ ਹਾਂ, ਫਿਰ ਆਪਾਂ ਗੁਰੂ ਘਰ ਜਾਣਾ, ਗੁਰਦੁਆਰਾ ਸਾਹਿਬ ਦੇਖਣੇ ਆ ਦੋਨੇ।
ਮਾਲ ਰੋਡ ਨਹੀਂ ਲੱਗਣ ਡਈ ਜਿਵੇਂ ਲਾਹੌਰ ਦੀ ਹੋਵੇ।
ਲਾਹੌਰ ਦੀ ਲਿਬਰਟੀ ਮਾਰਕੀਟ
ਆਹ ਦੇਖ ਲਓ ਕੁਛ। ਬਾਕੀ ਆ ਬਾਈ ਸਬਜ਼ੀ ਦੀ ਰੇਹੜੀ ਲਾਈ ਬੈਠਾ, ਕੇਲੇ ਕੁਲੇ ਪਏ ਆ, ਉਹ ਆਉਂਦਾ ਸਮਾਨ ਚੱਕੀ ਕੇਲੇ। ਆ ਹੋਰ ਆ ਗਈਆਂ ਭਾਂਡੇ ਵਾਲੀਆਂ ਦੁਕਾਨਾਂ, ਪਹਿਲਾਂ ਵੀ ਦਿਖਾਈਆਂ ਸੀ, ਇੱਧਰ ਵੀ ਪਏ ਆ ਭਾਂਡੇ, ਤੇ ਨਾਲ ਆ ਬਾਈ ਖਿਡੌਣਿਆਂ ਦੀ ਦੁਕਾਨ ਲਾਈ ਬੈਠਾ।
ਸੇਲ ਲੱਗੀ ਹੁੰਦੀ ਜਿਵੇਂ।
ਸਹੀ ਹੈ, ਨਾਲ ਹੀ ਬੈਗ ਵੀ ਰੱਖ।
ਬਾਕੀ ਰੱਖੜੀਆਂ ਆ ਗਈਆਂ, ਉਹ ਲਾਈਆਂ ਪਈਆਂ ਰੱਖੜੀਆਂ ਵੀ। Bank of Baroda, Punjab National Bank, I C I C I Bank, ਇਹ ਤਿੰਨੇ ਬੈਂਕ ਇੱਥੇ ਹੈਗੀਆਂ। ਬੈਂਕ ਆਫ ਬੜੌਦਾ ਵਾਲਿਆਂ ਦੀ ਤਾਂ ਬ੍ਰਾਂਚ ਹੀ ਬਹੁਤ ਸੋਹਣੀ ਹੈ। ਇੰਨੀਆਂ ਸੋਹਣੀਆਂ ਬ੍ਰਾਂਚਾਂ ਆਪਣੇ ਤਾਂ ਖੋਲ੍ਹਦੇ ਨਹੀਂ।
ਪੰਜਾਬੀ ਨਾਨਸ।
ਪੰਜਾਬੀ ਨਾਨ, ਕੁਲਚਾ ਕਿੰਗ, ਲਟਰਮ ਪਟਰਮ। ਇੱਧਰ ਘੁੰਮਣ ਦਾ ਯਾਰ ਸਵਾਦ ਹੀ ਵੱਖਰਾ, ਮੈਂ ਪਹਿਲਾਂ ਵੀ ਕਹਿ ਕੇ ਆਇਆ।
ਵਾਕਈ ਸਹੀ ਗੱਲ
ਇੰਨੇ ਦਿਨ
ਮਜ਼ਾ ਹੀ ਆ ਗਿਆ ਹੋਣਾ
ਹੈ।
ਹੋ ਗਏ ਸਾਨੂੰ ਇੰਗਲੈਂਡ 'ਚ ਘੁੰਮਦਿਆਂ ਨੂੰ, ਇੱਥੇ ਆ ਕੇ ਤਾਂ ਜੀਓ ਹੀ ਲੱਗ ਗਿਆ।
ਵੇਖ ਕੇ ਆਪਣਾ ਹੀ ਸਾਰਾ ਕੁਝ।
ਆਹ ਨਾਲ ਇੱਕ ਹੋਰ ਸਬਜ਼ੀ ਮੰਡੀ ਆ ਗਈ।
ਸਹੀ ਗੱਲ ਹੈ, ਮੇਰਾ ਵੀ ਦਿਲ ਕੱਢਿਆ ਜਾਣ ਤੇ।
ਮੇਰਾ ਆਪਣਾ ਦਿਲ ਕਰ ਰਿਹਾ ਸਾਊਥ ਹਾਲ ਜਾਈਏ, ਸ਼ਾਪਿੰਗ ਕਰ ਰਹੀ ਹੈ।
ਫਰੂਟ ਪਏ ਆ, ਸਬਜ਼ੀਆਂ ਪਈਆਂ, ਦੇਖ ਲਓ ਕਿਹੜੀ ਸਬਜ਼ੀ ਆ ਜਿਹੜੀ ਇੱਥੇ ਹੈ ਨਹੀਂ।
ਹਾਂ।
ਨਾਲ ਹੀ ਇਹਦੇ I C I C I bank ਆ। ਇਹ ਬੈਂਕ 'ਚ ਮੈਂ ਵੀ ਖਾਤਾ ਖੁਲਾਇਆ ਸੀ ਇੰਡੀਆ ਤੋਂ ਬੈਠੇ ਬੈਠੇ ਨੇ, ਵਰਤਿਆ ਨਹੀਂ ਪਰ।
ਹਾਂ, ਆਈ ਸੀ ਆਈ ਸੀ
ਆਹ ਸਬਜ਼ੀ ਮੰਡੀ ਕੁਛ ਜ਼ਿਆਦਾ ਹੀ ਵੱਡੀ ਆ ਗਈ,
ਹੂੰ
ਰਸ਼ ਵੀ ਜ਼ਿਆਦਾ ਆ ਦੂਰ ਤੱਕ।
ਆਹ ਬਾਈ ਵੱਡੀ ਬੱਸ ਨੂੰ ਤਿਆਰ ਕਰਾ ਕੇ ਰੈਸਟੋਰੈਂਟ ਬਣਾਈ ਬੈਠਾ।
ਇਹ ਡਬਲ ਡੈਕਰ ਹੈ।
ਹੁੰਦਾ ਤਾਂ ਵੈਸੇ ਆਪਣੇ ਵੀ ਆਪਾਂ ਜਿਹੜੀਆਂ ਲੰਡਨ ਤੇ ਵੱਡੀਆਂ ਬੱਸਾਂ ਚੱਲਦੀਆਂ ਉਹ ਆ,
ਇਹਨੇ ਉਹ ਬਣਾਇਆ ਨਾ ਪੀਜ਼ਾ।
ਰੈਸਟੋਰੈਂਟ।
ਹਾਂ,
ਤੇ ਨਾਂ ਰੱਖਿਆ ਮੇਰੀ ਮਰਜ਼ੀ। ਆਹ
ਮੇਰੀ
ਹੂੰ, ਮੇਰੀ
ਇੱਧਰ ਫੇਰ
ਮਰਜ਼ੀ।
ਮਰਜ਼ੀ।
ਥਾਨਾਂ ਦੇ ਢੇਰ ਲਾਏ ਪਏ ਆ, ਬੇਬੇ ਹੋਣੀ ਸ਼ਾਪਿੰਗ ਕਰਦੀਆਂ। ਬਾਜ਼ਾਰ ਤਾਂ ਤਕਰੀਬਨ ਆਪਾਂ ਘੁੰਮਿਆ ਹੀ, ਦੇਖਿਆ ਹੀ ਹੌਲੀ ਹੌਲੀ, ਵੀਡੀਓ 'ਚ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜ਼ਿਆਦਾ ਤੋਂ ਜ਼ਿਆਦਾ। ਬਾਕੀ ਹੁਣ ਆਪਾਂ ਗੁਰੂ ਘਰ ਚੱਲਦੇ ਹਾਂ।
ਨਹੀਂ, ਬਹੁਤ ਅੱਛਾ ਲਗਾ।
ਮੇਰੇ ਸਾਹਮਣੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਾਊਥਾਲ।
ਹਮ।
ਪਹਿਲਾਂ ਆਪਾਂ ਇੱਥੇ ਚੱਲਾਂਗੇ, ਫਿਰ ਆਪਾਂ ਗੁਰੂ ਨਾਨਕ ਦਰਬਾਰ ਚੱਲਾਂਗੇ, ਉਹ ਵੀ ਰੇਲਵੇ ਲਾਈਨ ਕ੍ਰੋਸ ਕਰਕੇ ਇੱਥੋਂ ਨੇੜੇ ਹੀ ਹੈ।
ਓ
ਹਮ।
ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ, ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗੇ, ਜ਼ਿਆਦਾ ਨਹੀਂ ਗੁਰਦੁਆਰਾ ਸਾਹਿਬ ਦੀ ਆਪਾਂ ਵੀਡੀਓ ਬਣਾਉਣੀ।
ਨਹੀਂ, ਅੱਛਾ ਵਲੌਗ ਬਣਾਇਆ, ਇੰਨਾ ਕੁਛ ਦਿਖਾਤਾ।
ਬਾਹਰਲਾ ਏਰੀਆ ਕੁਛ ਇਸ ਤਰ੍ਹਾਂ ਦਾ। ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਪਾਰਕਿੰਗ ਵੀ ਬਣੀ ਹੈ, ਕਾਫੀ ਵੱਡੀ ਪਾਰਕਿੰਗ ਹੈ।
ਓ ਜ਼ਬਰਦਸਤ।
ਅੰਦਰ ਆ ਕੇ ਦੋਨੀ ਸਾਈਡ ਜੋੜਾ ਘਰ ਬਣੇ ਹੋਏ ਆ, ਬੀਬੀਆਂ ਵਾਸਤੇ ਅਲੱਗ ਤੇ ਬੰਦਿਆਂ ਵਾਲਾ ਅਲੱਗ।
ਹੂੰ,
ਹਮ।
ਆ ਅੰਦਰੋਂ ਇਸ ਤਰ੍ਹਾਂ ਦਾ ਬਣਿਆ ਹੋਇਆ ਦਰਬਾਰ ਸਾਹਿਬ।
ਜ਼ਬਰਦਸਤ, ਬਹੁਤ ਅੱਛਾ ਗੁਰਦੁਆਰਾ।
ਆਪਾਂ ਮੱਥਾ ਟੇਕ ਕੇ ਕੁਛ ਟਾਈਮ ਬੈਠ ਕੇ ਫਿਰ ਲੰਗਰ ਵੀ ਛਕਣਾ ਇੱਥੋਂ। ਬਹੁਤ ਹੀ ਸੋਹਣਾ ਬਣਿਆ ਵਾ।
ਨਹੀਂ, ਬਹੁਤ ਪਿਆਰਾ ਲੱਗਾ।
ਆਹ ਲੰਗਰ ਦੀ ਐਂਟਰੀ ਹੈ। ਅੱਗੇ ਚੱਲ ਕੇ ਦੇਖਦੇ ਹਾਂ, ਸਾਹਮਣੇ ਉਹ ਲੱਗਿਆ
ਹਮ।
ਜ਼ਬਰਦਸਤ।
ਵਾਓ।
ਟੇਬਲ, ਉੱਥੋਂ ਸਾਰਿਆਂ ਨੂੰ ਭਾਂਡਿਆਂ 'ਚ ਪਾ ਪਾ ਕੇ ਪ੍ਰਸ਼ਾਦਾ ਮਿਲੀ ਜਾਂਦਾ। ਕੁਛ ਲੋਕ ਬੈਠ ਕੇ ਛਕ ਲੈਂਦੇ ਆ, ਜਿਨ੍ਹਾਂ ਤੋਂ ਨਹੀਂ ਬੈਠ ਕੇ ਛਕਿਆ ਜਾਂਦਾ ਉਹਨਾਂ ਵਾਸਤੇ ਖੜ੍ਹ ਕੇ ਟੇਬਲ ਵੀ ਬਣੇ ਆ ਪ੍ਰਸ਼ਾਦਾ ਛਕਣ ਦੇ।
ਵਾਓ,
ਜਾ ਆਏ ਆਪਾਂ ਗੁਰਦੁਆਰਾ ਸਾਹਿਬ,
ਜ਼ਬਰਦਸਤ।
ਹਰ ਦਫਾ ਨਵੀਂ ਗੱਲ ਪਤਾ ਚੱਲਦੀ।
ਦਰਸ਼ਨ ਕਰ ਲਏ, ਪ੍ਰਸ਼ਾਦਾ ਛਕ ਲਿਆ।
ਨਵੀਂ ਗੱਲ ਪਤਾ ਲੱਗਦੀ ਕਿਸੇ ਨਾ ਕਿਸੇ ਗੁਰਦੁਆਰੇ ਦੇ ਬਾਰੇ ਚ।
ਗੁਰਦੁਆਰਾ ਸਿੰਘ ਸਭਾ ਸੀਗਾ ਇਹ, ਗੁਰੂ ਸਿੰਘ ਸਭਾ। ਹੁਣ ਆਪਾਂ ਗੁਰੂ ਨਾਨਕ ਦਰਬਾਰ ਜਾਣਾ। ਸਾਹਮਣੇ 'ਚ ਟ੍ਰੇਨ ਸਟੇਸ਼ਨ ਆਉਂਦਾ ਜਿੱਥੇ ਆਪਾਂ ਉਤਰੇ ਸੀ। ਇਹ ਗੁਰਦੁਆਰਾ ਸਾਹਿਬ ਤਾਂ ਟ੍ਰੇਨ ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰ ਹੀ ਹੈ, ਤੇ ਜਿਹੜੇ ਦੂਸਰਾ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਆ, ਉਹ ਪੁਲ ਦੇ ਦੂਸਰੀ ਸਾਈਡ ਹੈ। ਦੇਖਦੇ ਆ, ਮੈਂ ਜੇ ਦੂਰ ਹੋਇਆ ਤਾਂ ਨੈੱਟ ਤੇ ਪਾ ਲੈਂਦੇ ਆ।
ਲੋਕੇਸ਼ਨ ਪਾ ਦੇਣੀ ਨਾ।
ਸਾਨੂੰ ਤੁਰੇ ਜਾਂਦਿਆਂ ਨੂੰ ਇੱਕ ਗੁਰਦੁਆਰਾ ਸਾਹਿਬ ਹੋਰ ਦਿਖ ਗਏ। ਨਾਮ ਤਾਂ ਇਸ ਗੁਰਦੁਆਰਾ ਸਾਹਿਬ ਦਾ ਵੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਹੀ ਆ, ਪਰ ਇਹ ਨਵਾਂ ਬਣਿਆ ਬਣਿਆ ਤੇ ਕਾਫੀ ਵੱਡਾ ਹੈ।
ਆ ਵੀ ਕਹਿੰਦੇ ਬਹੁਤ ਬਹੁਤ ਵੱਡਾ ਗੁਰਦੁਆਰਾ।
ਅੰਦਰੋਂ ਚੱਲ ਕੇ ਦਰਸ਼ਨ ਕਰਦੇ ਹਾਂ। ਸਾਨੂੰ ਇਸ ਬਾਰੇ ਪਹਿਲਾਂ ਤਾਂ ਜਾਣਕਾਰੀ ਹੈ ਨਹੀਂ ਸੀ ਕਿ ਗੁਰਦੁਆਰਾ ਸਾਹਿਬ ਇੱਥੇ ਵੀ ਹੈ। ਇੱਕ ਤਾਂ ਉਹ ਸਟੇਸ਼ਨ ਦੇ ਉੱਪਰ ਹੀ ਸੀ, ਇਹ ਸਟੇਸ਼ਨ ਤੋਂ ਲੈਫਟ ਹੈਂਡ ਸਾਈਡ ਦਸ ਕੁ ਮਿੰਟ ਦੀ ਵਾਕ ਕਰਕੇ ਆ। ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਪਹਿਲਾਂ ਤੁਹਾਨੂੰ ਬਾਜ਼ਾਰ ਦਿਖਾਇਆ, ਉਸ ਤਰ੍ਹਾਂ ਦਾ ਬਾਜ਼ਾਰ ਇੱਧਰ ਵੀ ਹੈਗਾ। ਇੰਡੀਅਨ ਦੁਕਾਨਾਂ ਇੱਧਰ ਵੀ ਕਾਫੀ ਹੈ। ਤੇ ਤੁਰੇ ਜਾਂਦਿਆਂ ਨੂੰ ਸਾਨੂੰ ਦਿਖ ਗਿਆ। ਹੁਣ ਅੰਦਰ ਚੱਲਦੇ ਹਾਂ। ਬਹੁਤ ਸਾਰੇ ਪੰਜਾਬੀ ਗੱਡੀਆਂ 'ਚ ਉਤਰ ਉਤਰ ਕੇ ਜਾ ਵੀ ਰਹੇ ਆ ਅੰਦਰ। ਦੇਖਦੇ ਹਾਂ, ਆਪਾਂ ਵੀ ਦਰਸ਼ਨ ਕਰਕੇ ਆਉਂਦੇ ਹਾਂ। ਇੱਥੇ ਕਿਸੇ ਦਾ ਅੱਜ ਵਿਆਹ ਹੋਈ ਜਾਂਦਾ। ਇਸ ਗੁਰੂ ਘਰ ਦੇ ਵਿੱਚ ਵੀ ਦੋ ਹਾਲ ਬਣੇ ਆ। ਤਕਰੀਬਨ ਸਾਰੇ ਗੁਰਦੁਆਰਿਆਂ ਦੇ ਵਿੱਚ ਹੀ ਹਾਲ ਤਾਂ ਇੱਕ ਤੋਂ ਜ਼ਿਆਦਾ ਆ, ਕਿਉਂਕਿ ਲੋਕ ਵਿਆਹ ਕਰਨ ਆਉਂਦੇ ਰਹਿੰਦੇ ਆ।
ਜ਼ਬਰਦਸਤ।
ਆਹ ਸਾਰੇ ਵਿਆਹ ਵਾਲੇ ਆ। ਆਪਾਂ ਉੱਪਰਲੀ ਮੰਜ਼ਿਲ ਤੇ ਚੱਲਦੇ ਆ, ਉੱਪਰ ਦਰਬਾਰ ਸਾਹਿਬ ਬਣਿਆ।
ਜ਼ਬਰਦਸਤ, ਬਹੁਤ ਹੀ ਪਿਆਰਾ ਗੁਰਦੁਆਰਾ ਹੈ।
ਤੁਸੀਂ ਸੱਤ ਪੂਰੇ ਕਰੀਏ ਤੁਸਾਂ ਦਾ ਪੂਰਾ ਸਤਿਕਾਰ ਗੁਰੂ ਜੀ। ਤੁਹਾਡਾ ਪੂਰਾ ਪੂਰਾ ਸਤਿਕਾਰ ਕਰਦੇ ਜਿਵੇਂ ਰਾਜਿਆਂ ਦਾ ਸਤਿਕਾਰ ਬਣਦਾ। ਅਸੀਂ ਰਾਜੇ ਹਾਂ, ਤੁਸੀਂ ਰੱਬ ਦੇ ਬੰਦੇ ਹੋ।
ਅੰਦਰੋਂ ਇਹ ਵੀ ਬਹੁਤ ਸੋਹਣਾ ਬਣਿਆ, ਕਵੀਸ਼ਰੀ ਜਥਾ ਲੱਗਿਆ,
ਇਹ ਵੀ
ਬਹੁਤ ਪਿਆਰਾ,
ਕਵੀਸ਼ਰੀ ਚੱਲੀ ਜਾਂਦੀ ਹੈ, ਪੂਰਾ ਸੋਹਣਾ
ਬਹੁਤ ਪਿਆਰਾ ਬਣਿਆ।
ਬਹੁਤ ਹੀ ਪਿਆਰਾ ਬਣਿਆ ਗੁਰਦੁਆਰਾ।
ਬਣਿਆ ਵਾ, ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ ਮੱਥਾ ਟੇਕ ਕੇ।
ਵਾਹ,
ਜ਼ਬਰਦਸਤ।
ਬਾਕੀ ਇਹਨਾਂ ਨੇ ਬਜ਼ੁਰਗਾਂ ਦੇ ਬੈਠਣ ਨੂੰ ਜਿਹੜੇ ਸੋਫੇ ਲਾਏ ਆ ਨਾ, ਉਹ ਨਵੇਂ ਤਰੀਕੇ ਨਾਲ ਲਾਏ ਆ। ਉਹ ਥਾਂ ਨੀਵਾਂ ਰੱਖਿਆ, ਜਿਹੜਾ ਬੰਦਾ ਸੋਫੇ 'ਤੇ ਬਹਿੰਦਾ ਉਹ ਵੀ ਬਾਕੀ ਗਰਾਊਂਡ ਦੇ ਬਰਾਬਰ ਹੀ ਬਹਿੰਦਾ, ਉੱਚਾ ਨਹੀਂ ਬਹਿੰਦਾ।
ਉਹ ਥੱਲੇ ਉਹਨਾਂ ਦੇ ਬਰਾਬਰ ਹੀ ਬਵੇ ਜਿਹੜਾ ਉੱਤੇ ਬਹਿ।
ਇਹ ਚੀਜ਼ ਇਹਨਾਂ ਨੇ ਵਧੀਆ ਬਣਾਈ।
ਵਾਓ, ਜ਼ਬਰਦਸਤ।
ਬਾਕੀ ਆ ਦੋ ਦਰਬਾਰ ਸਾਹਿਬ ਆਹਮਣੋ ਸਾਹਮਣੇ। ਹੁਣ ਆਪਾਂ ਆ ਗਏ
ਕਿਆ ਬਾਤ ਹੈ ਯਾਰ।
ਕਿ ਉਹ ਕਿਸੇ ਦੀ ਵੀ ਉਹ ਨਾ ਨਾ ਹੋਵੇ ਬੇਹੁਰਮਤੀ, ਜਿਵੇਂ ਆਖੀ ਦਾ ਉਹ ਨਾ ਹੋ ਜਾਵੇ।
ਗੁਰਦੁਆਰਾ ਗੁਰੂ ਨਾਨਕ ਦਰਬਾਰ ਤੇ ਇਹਦੇ ਸਾਹਮਣੇ ਹੀ ਬਿਲਕੁਲ ਗੁਰਦੁਆਰਾ ਗੁਰੂ ਅਮਰਦਾਸ ਜੀ ਹੈ। ਹੁਣ ਇਹਨਾਂ ਗੁਰੂ ਘਰਾਂ ਦੇ ਆਪਾਂ ਅੰਦਰ ਤਾਂ ਨਹੀਂ ਜਾਣਾ ਕਿਉਂਕਿ ਟ੍ਰੇਨ ਦਾ ਟਾਈਮ ਹੋ ਗਿਆ। ਪਹਿਲਾਂ ਦੋ ਗੁਰਦੁਆਰਿਆਂ ਦੇ ਆਪਾਂ ਅੰਦਰੋਂ ਜਾ ਕੇ ਵੀ ਦਰਸ਼ਨ ਕਰ ਰਹੇ ਹਾਂ। ਵੈਸੇ ਇਹ ਨਾਲ ਨਾਲ ਹੀ ਸੀ, ਜਿਹੜਾ ਪਿੱਛੇ ਗੁਰਦੁਆਰਾ ਸਿੰਘ ਸਭਾ ਸੀ ਉਹਦੇ ਬਿਲਕੁਲ ਨਾਲ ਦੋ ਚਾਰ ਮਿੰਟ ਦੀ ਵਾਟ 'ਤੇ ਹੈ ਗੁਰਦੁਆਰਾ ਨਾਨਕ ਦਰਬਾਰ, ਤੇ ਸਾਹਮਣੇ ਉਹ ਜੋ ਦਿਖਦਾ ਉੱਥੇ ਆ ਗੁਰਦੁਆਰਾ ਗੁਰੂ ਅਮਰਦਾਸ ਜੀ।
ਅੱਛਾ, ਕਾਫੀ ਗੁਰਦੁਆਰੇ। ਅੱਛਾ, ਇੰਨੇ ਗੁਰਦੁਆਰੇ ਇੱਕ ਸਾਈਡ ਇੱਕ ਹੀ ਜਗ੍ਹਾ ਤੇ ਕਿਉਂ, ਉਹਦੀ ਕੀ ਰੀਜ਼ਨ ਹੈ?
ਕਿਉਂਕਿ ਸਾਊਥ ਹਾਲ ਹੈ ਹੀ ਨਾ ਪੰਜਾਬੀਆਂ ਦਾ ਏਰੀਆ ਮੈਨੂੰ ਲੱਗਦਾ।
ਹਮ।
ਜੇ ਤੁਸੀਂ ਵੀ ਲੰਡਨ ਘੁੰਮਣ ਆਏ ਹੋਏ ਆ ਤਾਂ ਸਾਊਥ ਹਾਲ ਤਾਂ ਇੱਕ ਦਿਨ ਆਉਂਗੇ ਹੀ ਆਉਂਗੇ, ਇਹ ਹੋ ਨਹੀਂ ਸਕਦਾ ਇੱਥੇ ਨਾ ਆਵੋ।
ਹਾਂ, ਜਾਣਾ ਹੈ ਕਦੀ ਲੰਡਨ ਘੁੰਮਣ।
ਬਹੁਤ ਵਧੀਆ ਸਾਡਾ ਦਿਨ ਲੰਘਿਆ ਇੱਥੇ ਆ ਕੇ, ਜੀ ਲੱਗ ਗਿਆ, ਪੂਰੇ ਪੰਜਾਬ ਵਾਲਾ ਮਾਹੌਲ ਸੀ। ਤੁਸੀਂ ਜਦੋਂ ਵੀ ਲੰਡਨ ਘੁੰਮਣ ਆਵੋ, ਇੱਕ ਪੂਰਾ ਦਿਨ ਸਾਊਥ ਹਾਲ ਵਾਸਤੇ ਰੱਖਣਾ, ਪੂਰਾ ਬਾਜ਼ਾਰ ਪੂਰਾ ਦੇਖ ਲਿਆ ਸੀ, ਪੰਜਾਬੀ ਲੋਕਾਂ ਨਾਲ ਭਰਿਆ ਵਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ।
ਹੂੰ, ਜ਼ਰੂਰ।
ਹੁਣ ਸਾਡੀ ਟ੍ਰੇਨ ਦਾ ਟਾਈਮ ਹੋ ਗਿਆ, ਅਸੀਂ ਟ੍ਰੇਨ ਲੈ ਕੇ ਵਾਪਸ ਚੱਲੇ ਹਾਂ ਸਿਟੀ ਜਿੱਥੇ ਸਾਡਾ ਹੋਟਲ ਹੈ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਬਿਲਕੁਲ ਵੀਰੇ, ਬਹੁਤ ਪਿਆਰੀ ਵੀਡੀਓ ਸੀ।
ਸਤਿ ਸ੍ਰੀ ਅਕਾਲ।
ਬਹੁਤ ਪਿਆਰੀ ਵੀਡੀਓ ਸੀ ਤੁਹਾਡੀ ਔਰ ਬਹੁਤ ਚੀਜ਼ਾਂ ਦਾ ਪਤਾ ਚੱਲ ਗਿਆ।
ਬਹੁਤ ਜ਼ਬਰਦਸਤ ਵਲੌਗ ਬਣਾਇਆ ਔਰ ਇੰਨੀ ਜ਼ਿਆਦਾ ਆਹ ਕੋਈ ਵੀ ਗੁਰਦੁਆਰਾ ਵੇਖੋ ਨਾ, ਉਹਦੇ ਬਾਰੇ ਚ ਨਵੀਂ ਤੋਂ ਨਵੀਂ ਇੱਕ ਅੱਛੀ ਗੱਲ ਪਤਾ ਲੱਗਦੀ ਹੈ ਕਿ ਵੇਖ ਕੇ ਨਾ ਬਹੁਤ ਅੱਛਾ ਲੱਗਦਾ।
ਮੈਨੂੰ ਲੱਗਦਾ ਇਹ ਕੋਈ ਟਰੈਵਲ ਕਪਲ ਆ, ਇਹਨਾਂ ਦੇ ਹੋਰ ਡਿਫਰੈਂਟ ਵੀ ਵਲੌਗ ਵੇਖੇ ਨੇ।
ਹੂੰ।
ਪੀਟਾ ਬਰਾੜ, ਪੀਟਾ ਬਰਾੜ।
ਪੀਟਾ ਬਰਾ ਤੇ ਲੇਕਿਨ ਬਹੁਤ ਅੱਛਾ ਵਲੌਗ ਉਹਨਾਂ ਨੇ ਬਣਾਇਆ।
ਹਮ। ਤੇ ਯਾਰ ਬਹੁਤ ਅੱਛਾ।
ਔਰ ਪਿਛਲਾ ਸੀ ਇੱਕ ਵਾਰੀ ਗੁਰਦੁਆਰਾ ਵੇਖਿਆ ਸੀ ਉਹ ਹਜ਼ੂਰ ਸਾਹਿਬ ਦਾ, ਉਹਦੇ ਚ ਬੱਚਿਆਂ ਵਾਸਤੇ ਦੁੱਧ ਦਿੱਤਾ ਜਾਂਦਾ ਸੀ।
ਹਮ। ਹਾਂਜੀ।
ਹੂੰ।
ਅੱਛਾ, ਉਹ ਵੀਰਿਆਂ ਨੇ ਕਮੈਂਟ ਕੀਤਾ ਕਿ ਦੁੱਧ ਜਿਹੜਾ ਨਾ ਉਹ ਹਰ ਗੁਰਦੁਆਰੇ ਵਿੱਚ ਹੀ ਦਿੱਤਾ ਜਾਂਦਾ।
ਬੱਚਿਆਂ ਨੂੰ, ਵਾਓ, ਜ਼ਬਰਦਸਤ।
ਹਾਂ, ਲੇਕਿਨ ਆਪਾਂ ਨੂੰ ਉਹਦੇ ਵਿੱਚ ਪਤਾ ਚੱਲਿਆ ਸੀ ਔਰ ਅੱਜ
ਸ਼ਾਇਦ ਸਾਡਾ ਕੋਈ ਛੋਟਾ ਬੱਚਾ ਨਹੀਂ ਨਾ ਹੁੰਦਾ ਨਾਲ, ਕਦੀ ਮੰਗਣ ਦੀ ਜ਼ਰੂਰਤ ਨਹੀਂ ਪਈ ਹੈ, ਕਿਉਂਕਿ ਵੈਸੇ ਕਰਤਾਰਪੁਰ, ਨਨਕਾਣਾ ਸਾਹਿਬ ਇੱਥੇ ਤੇ ਜਾਂਦਾ ਰਹੀਦਾ, ਲੇਕਿਨ ਆ ਕਿ ਜੋ ਛੋਟਾ ਬੱਚਾ ਨਹੀਂ ਹੁੰਦਾ ਤੇ ਮੰਗਣ ਦੀ ਜ਼ਰੂਰਤ ਨਹੀਂ ਪਈ ਹੈ, ਇਸ ਲਈ ਸ਼ਾਇਦ ਅਸੀਂ ਕਿਹਾ ਸੀ ਕਿ ਨਹੀਂ, ਸ਼ਾਇਦ ਹਾਂ ਪਤਾ ਨਹੀਂ ਸੀ, ਲੇਕਿਨ ਬਹੁਤ ਅੱਛੀ ਗੱਲ।
ਹਾਂ। ਹਮ ਹਮ। ਸਾਨੂੰ ਪਤਾ ਹੀ ਨਹੀਂ। ਹਮ। ਅੱਛਾ ਦੇਖੋ, ਹੁਣ ਇਹਦੇ ਚ ਨਵੀਂ ਆਪਾਂ ਨੂੰ ਗੱਲ ਪਤਾ ਚੱਲ ਗਈ ਹੈ ਸੋਫਿਆਂ ਵਾਲੀ, ਹਨਾ।
ਹਾਂ, ਨਹੀਂ, ਇਹਦੇ ਇਸ ਗੁਰਦੁਆਰੇ ਚ ਇਸ ਤੋਂ ਇੱਕ ਤੋਂ ਪਿਛਲਾ ਵਿਖਾਇਆ, ਉਹਦੇ ਵਿੱਚ ਕਿਹੜੀ ਗੱਲ ਪਤਾ ਲੱਗੀ ਹੈ?
ਅ ਬਹਿ ਕੇ, ਹਾਂ, ਖੜੇ ਹੋ ਕੇ, ਖੜੇ ਹੋ ਕੇ ਟੇਬਲ ਨਹੀਂ ਬੈਠ ਸਕਦੇ ਕੁਝ ਲੋਕ ਅ, ਚੌਂਕੜੀ ਮਾਰ ਕੇ।
ਕਿ ਜਿਹੜੇ ਬਹਿ ਕੇ ਨਹੀਂ ਖਾ ਸਕਦੇ, ਖੜੇ ਹੋਣ ਵਾਸਤੇ ਉਹਨਾਂ ਵਾਸਤੇ ਟੇਬਲ ਲਵਾਏ ਹੋਏ ਨੇ। ਜ਼ਬਰਦਸਤ। ਦੂਸਰੇ ਹਾਂ, ਨਹੀਂ, ਕੁਝ ਲੋਕਾਂ ਨੂੰ ਮਸਲਾ ਹੁੰਦਾ ਜੋੜਾਂ ਵਗੈਰਾ ਤੋਂ ਨਹੀਂ ਬੈਠ ਸਕਦੇ।
ਹਮ।
ਹੁਣ ਜਿਹੜੇ ਥੱਲੇ ਨਹੀਂ ਬਹਿ ਸਕਦੇ ਉਹਨਾਂ ਵਾਸਤੇ ਸੋਫੇ ਲਗਵਾਏ ਨੇ, ਪਰ ਸੋਫੇ ਇਸ ਤਰ੍ਹਾਂ ਦੇ ਨੀਚੇ ਰੱਖ ਕੇ ਲਗਵਾਏ ਨੇ ਕਿ ਜਿਹੜੇ ਉੱਪਰ ਬਹਿਣ ਤੇ ਉਹ ਵੀ ਲੈਵਲ ਉਹਨਾਂ ਦੇ, ਹਾਂ, ਉਹਨਾਂ ਦੇ ਲੈਵਲ ਆਉਣ।
ਪਾਲਕੀ ਸਾਹਿਬ ਤੋਂ ਵੀ ਉੱਚੇ ਨਾ ਹੋਣ ਔਰ ਬੇਅਦਬੀ ਵੀ ਨਾ ਹੋਵੇ ਔਰ ਲੋਕ ਸਭ ਇੱਕ ਹੀ ਲੈਵਲ ਤੇ ਬੈਠ।
ਬਿਲਕੁਲ ਬਿਲਕੁਲ ਲੈਵਲ ਆਉਣ ਕਿ ਇੱਕ ਹੀ ਲੈਵਲ ਤੇ ਸਾਰੇ ਬਹਿਣ।
ਯਾਰ, ਬਰਾਬਰੀ ਦੀ ਮਿਸਾਲ ਮਿਲਦੀ ਹੈ ਨਾ ਇੱਥੋਂ।
ਜ਼ਬਰਦਸਤ। ਆਹ ਬਰਾਬਰੀ ਦੀ ਮਿਸਾਲ ਮਿਲਦੀ ਹੈ ਨਾ ਕਿ ਗੁਰਦੁਆਰਿਆਂ 'ਚ ਜਾਓ ਔਰ ਤੁਹਾਨੂੰ ਵਾਕਈ ਹੀ ਬਰਾਬਰੀ ਦੀ ਮਿਸਾਲ ਮਿਲਦੀ ਹੈ।
ਹਮ। ਬਿਲਕੁਲ।
ਗੁਰਦੁਆਰਿਆਂ ਤੋਂ ਇਲਾਵਾ ਕਿੱਥੇ ਜਾ ਕੇ ਵੀ ਨਾ ਸਾਨੂੰ ਕੋਈ ਵੀ ਬਰਾਬਰੀ ਦਾ ਦਰਸ ਨਹੀਂ ਦਿੰਦਾ ਹੋਏਗਾ।
ਉਹ ਵੈਸੇ ਆਪਾਂ ਪੜ੍ਹੀਦਾ ਹੁੰਦਾ, ਇੱਕ ਹੀ ਸਫ ਮੇ ਖੜੇ ਹੋ ਗਏ ਮਹਿਮੂਦੋ ਅਯਾਜ਼, ਯਾਨੀ ਕਿ ਨਾ ਕੋਈ ਬੰਦਾ ਨਵਾਜ਼, ਯਾਨੀ ਕਿ
ਹੋ ਗਏ ਮਹਿਮੂਦੋ ਵ ਅਯਾਜ਼, ਨਾ ਕੋਈ ਬੰਦਾ ਰਹਾ ਨਾ ਕੋਈ ਬੰਦਾ ਨਵਾਜ਼। ਤੇ ਵਾਕਈ ਹੀ ਸਹੀ ਗੱਲ ਹੈ ਕਿ ਨਾ ਗੁਰਦੁਆਰਿਆਂ 'ਚ ਚਲੇ ਜਾਓ ਨਾ ਤੇ ਵਾਕਈ ਬਰਾਬਰ, ਬਿਲਕੁਲ ਬਰਾਬਰੀ ਦੀ ਇਕੁਅਲ ਦੀ ਮਿਸਾਲ ਮਿਲਦੀ ਹੈ ਕਿ ਇੱਥੇ ਕੋਈ ਨਹੀਂ ਕਿਸੇ ਤੋਂ ਉੱਚਾ ਨੀਵਾਂ, ਸਾਰੇ ਬਰਾਬਰ ਨੇ ਇੱਥੇ।
ਹਮ ਹਮ ਬਿਲਕੁਲ ਐਵੇਂ ਜਦੋਂ ਅਸੀਂ ਮਸਜਿਦ 'ਚ ਨਮਾਜ਼ ਪੜ੍ਹਨ ਜਾਂਦੇ ਨੇ ਸਾਡੇ ਮਰਦ ਹਜ਼ਰਾਤ, ਤੇ ਕੋਈ ਪਤਾ ਨਹੀਂ ਕਿਹੜਾ ਪਹਿਲੀ ਸਫ 'ਚ ਹੈ, ਕਿਹੜਾ ਦੂਸਰੀ ਸਫ 'ਚ ਹੈ, ਕਿਹੜਾ ਆਖਰੀ ਸਫ 'ਚ ਆ।
ਹਮ ਆਹੋ ਹਾਂ
ਕਿੰਨਾ ਆਪ ਬਹੁਤ ਕੋਈ ਅਮੀਰ ਹੈ ਤੇ ਮੇਬੀ ਉਹ ਆਖਰੀ ਸਫ 'ਚ ਹੋਵੇ, ਕੋਈ ਨਹੀਂ ਹੁੰਦਾ।
ਤਾਂ ਹਾਂ, ਕੋਈ ਗਰੀਬ ਹੈ ਤੇ ਬੇਸ਼ੱਕ ਉਹ ਸਭ ਤੋਂ ਪਹਿਲਾਂ ਹੀ ਇਮਾਮ ਦੇ ਪਿੱਛੇ ਖਲੋਤਾ ਹੋਵੇ।
ਹਮ ਹਾਂ ਬਿਲਕੁਲ।
ਤੇ ਇਹ ਹੁੰਦਾ ਹੈ ਕਿ ਲੇਕਿਨ ਬਹੁਤ ਵਧੀਆ ਮੈਨੂੰ ਔਰ ਬਾਜ਼ਾਰ ਸੇਮ ਟੂ ਸੇਮ ਸੱਚੀ ਵੀ ਸਾਡੇ ਵਰਗੇ ਹੀ ਸੀ।
ਤੇ ਬਹੁਤ ਵਧੀਆ ਵੀਡੀਓ ਲੱਗੀ ਨਾ, ਇੱਕ ਇੱਕ ਚੀਜ਼ ਹੀ ਉਹਨਾਂ ਨੇ ਬਹੁਤ ਸਾਰੀ ਚੀਜ਼ਾਂ ਵਿਖਾਤੀਆਂ। ਹਮ ਐਵੇਂ ਲੱਗ ਐਵੇਂ ਲੱਗਣ ਡਿਆ ਸੀ ਕਿ ਜਿਵੇਂ ਅਸੀਂ ਸਾਡੇ ਆਪਣੇ ਹੀ ਸ਼ਹਿਰ ਨੇ, ਸਾਡੇ ਆਪਣਾ ਹੀ ਪੰਜਾਬ ਆ।
ਸਾਡੇ ਪੰਜਾਬ ਵਿੱਚ ਵੀ ਇਹੋ ਜਿਹੇ ਬਾਜ਼ਾਰ ਨੇ। ਅਸੀਂ ਆਪਣੇ ਸ਼ਹਿਰ 'ਚ ਘੁੰਮ ਰਹੇ ਹਾਂ, ਵਾਕਈ ਇੰਝ ਹੀ ਲੱਗ ਰਿਹਾ ਸੀ।
ਹਮ ਮਜ਼ਾ ਆਇਆ ਸਾਊਥ ਹਾਲ ਵੇਖ ਕੇ।
ਲੇਕਿਨ ਬਹੁਤ ਅੱਛਾ ਵਲੋਗ ਬਣਿਆ। ਮੈਨੂੰ ਸਾਊਥ ਹਾਲ ਵੇਖਣ ਦਾ ਬਹੁਤ ਮਜ਼ਾ ਆਇਆ, ਲੇਕਿਨ ਉਹਨਾਂ ਦੇ ਗੁਰਦੁਆਰੇ ਮੈਨੂੰ ਬਹੁਤ ਅੱਛੇ ਲੱਗੇ, ਬਹੁਤ ਹੀ ਅੱਛੇ ਗੁਰਦੁਆਰੇ।
ਹਮ ਗੁਰਦੁਆਰਾ ਉਹ ਵਾਲਾ ਜਿਹੜਾ ਪਹਿਲਾ ਗੁਰਦੁਆਰਾ ਹੁੰਦਾ ਹੈ ਸੋ ਕਿੰਨਾ ਜ਼ਬਰਦਸਤ ਸੀ।
ਦੋਨੋਂ ਹੀ ਗੁਰਦੁਆਰੇ ਬਹੁਤ ਜ਼ਬਰਦਸਤ ਸੀ, ਬਹੁਤ ਅੱਛੇ ਸੀ। ਜੇ ਤੁਹਾਨੂੰ ਕਿਹੋ ਜਿਹੀ ਲੱਗੀ ਸਾਡੀ ਇਹ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
ਬਿਲਕੁਲ। ਹਮ
ਤੇ ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।